ਹੁਣ ਕੈਨੇਡਾ ਨੇ ਨਿਊ ਸਕੀਮ ਸਟਾਰਟ ਕੀਤੀ ਹੈ ਮਾਈਨਰ ਸਟੱਡੀ ਵੀਜ਼ਾ, ਜਿਹਦੇ ਵਿੱਚ ਬੱਚਿਆਂ ਦੇ ਨਾਲ ਪੇਰੈਂਟਸ ਐਜ਼ ਅ ਗਾਰਡੀਅਨ ਜਾਂਦੇ ਨੇ। ਉਹਦੇ ਵਿੱਚ ਫਾਦਰ ਤੇ ਮਦਰ ਦੋਨੋਂ ਹੀ ਨਾਲ ਜਾਣਗੇ। ਉੱਥੇ ਇਹਨਾਂ ਨੂੰ ਓਪਨ ਵਰਕ ਪਰਮਿਟ ਮਿਲੇਗਾ। ਫਾਦਰ ਉੱਥੇ ਫੁੱਲ ਟਾਈਮ ਵਰਕ ਕਰ ਸਕਦੇ ਨੇ, ਜਿਹੜੇ ਉਹਨਾਂ ਦੇ ਮਿਸਿਸ ਨੇ ਉਹ ਹਫਤੇ ਦੇ ਵਿੱਚ ਉੱਥੇ 20 ਘੰਟੇ ਵਰਕ ਕਰ ਸਕਦੇ ਨੇ। ਸੋ ਬੱਚੇ ਦੇ ਨਾਲ ਅਸੀਂ ਪੇਰੈਂਟਸ ਨੂੰ ਵੀ ਭੇਜਦੇ ਹਾਂ।
ਮੈਮ, ਤੁਸੀਂ ਅੱਜ ਵੀ ਹੱਥ ਦੇ ਵਿੱਚ ਕਾਫੀ ਜ਼ਿਆਦਾ ਪਾਸਪੋਰਟ ਚੱਕੀ ਫਿਰਦੇ ਹੋ, ਕਿ ਅੱਜ ਵੀ ਕਿਸੇ ਫੈਮਿਲੀ ਦਾ ਵੀਜ਼ਾ ਆਇਆ?
ਹਾਂਜੀ ਸਰ, ਸਾਨੂੰ ਅੱਜ ਵੀ ਇੱਕ ਨਿਊ ਫੈਮਿਲੀ ਦਾ ਵੀਜ਼ਾ ਰਿਸੀਵ ਹੋਇਆ ਹੈ। ਬੱਚੇ ਦੇ ਨਾਲ ਪੇਰੈਂਟਸ ਦੋਨਾਂ ਦਾ ਵੀਜ਼ਾ ਰਿਸੀਵ ਹੋਇਆ ਹੈ, ਜੋ ਵਰਕ ਪਰਮਿਟ ਤੇ ਉੱਥੇ ਬੱਚੇ ਦੇ ਨਾਲ ਜਾ ਰਹੇ ਨੇ।
ਤੇ ਕਿੰਨੇ ਕੁ ਖਰਚੇ ਦੇ ਵਿੱਚ ਇਹਨਾਂ ਨੇ ਤੁਹਾਡਾ Kingdom Consultant ਨੇ ਜਿਹੜਾ ਵੀਜ਼ਾ ਲਗਵਾ ਕੇ ਦਿੱਤਾ ਕੈਨੇਡਾ ਦਾ, ਉਹ ਲਗਵਾਇਆ, ਕਿੰਨਾ ਕਿੰਨਾ ਕੁ ਖਰਚਾ ਲੱਗਿਆ?
ਖਰਚਾ ਸੀ ਤੇ 6 ਮਹੀਨੇ ਦੀ ਫੀਸ ਤਾਰੀ ਸੀਗੀ ਜਿੱਦਾਂ ਹੈ ਨਾ, 3,34,000 ਰੁਪਈਆ।
ਤੇ ਬੱਚੇ ਦੀ ਹੀ ਇਕੱਲੀ ਫੀਸ ਜਾਂਦੀ ਹੈ, ਪੇਰੈਂਟਸ ਦਾ ਕੋਈ ਖਰਚਾ ਨਹੀਂ ਹੁੰਦਾ। ਸਿਰਫ ਉਹਨਾਂ ਦੀ ਏਅਰ ਟਿਕਟ ਦਾ ਖਰਚਾ ਹੁੰਦਾ ਹੈ ਪੇਰੈਂਟਸ ਦਾ, ਪਲੱਸ ਉਹਨਾਂ ਦੀ ਐਮਬੈਸੀ ਫੀਸ ਪੇ ਹੁੰਦੀ ਹੈ। ਉਸ ਤੋਂ ਇਲਾਵਾ ਹਿਡਨ ਸਾਡਾ ਕੋਈ ਚਾਰਜਸ ਨਹੀਂ, ਸਾਡਾ ਕੋਈ ਖਰਚਾ ਨਹੀਂ, ਐਕਸਟਰਾ ਸਕੂਲ ਦੀ ਕੋਈ ਫੀਸ ਨਹੀਂ।
ਬੱਚੇ ਦੇ ਵੀਜ਼ੇ ਦੇ ਨਾਲ ਫੈਮਿਲੀ ਦਾ ਵੀਜ਼ਾ ਆ ਜਾਂਦਾ ਹੈ, ਪੂਰੀ ਫੈਮਿਲੀ ਦਾ, ਉਹਨਾਂ ਦੇ ਮਦਰ ਫਾਦਰ ਸਾਹਿਬ ਦਾ। ਤੇ ਉਹਨਾਂ ਦੀ ਐਜੂਕੇਸ਼ਨ ਦਾ ਵੀ ਕੁਝ ਹੁੰਦਾ ਕਿ ਉਹਨਾਂ ਨੇ ਇੰਨੀ ਐਜੂਕੇਸ਼ਨ ਕੀਤੀ ਹੋਵੇ, ਅਜਿਹਾ ਵੀ ਕੁਝ ਹੁੰਦਾ ਵਿੱਚ?
ਮਾਈਨਰ ਚਾਈਲਡ ਦੇ ਵਿੱਚ ਕੋਈ ਉਹਨਾਂ ਦੀ ਗ੍ਰੈਜੂਏਸ਼ਨ ਕੰਪਲਸਰੀ ਨਹੀਂ, ਕੋਈ ਉਹਨਾਂ ਦੀ ਐਜੂਕੇਸ਼ਨ ਮੈਟਰ ਨਹੀਂ ਕਰਦੀ। ਚਾਹੇ ਪੇਰੈਂਟਸ ਨਹੀਂ ਵੀ ਪੜ੍ਹੇ ਹੈਗੇ ਨੇ ਬਿਲਕੁਲ, ਫਿਰ ਵੀ ਉਹਨਾਂ ਦਾ ਜਿਹੜਾ ਪੇਰੈਂਟਸ ਦਾ ਵੀਜ਼ਾ ਉਹ ਲੱਗ ਜਾਂਦਾ, because ਉਹ ਉੱਥੇ ਬੱਚੇ ਦੇ ਨਾਲ as a guardian work permit ਤੇ ਜਾ ਰਹੇ ਨੇ। ਇਸ ਕਰਕੇ ਉਹਨਾਂ ਦੀ ਕੁਆਲੀਫਿਕੇਸ਼ਨ ਮੈਟਰ ਨਹੀਂ ਕਰਦੀ।
ਕਿ ਕੋਈ ਤੁਹਾਡੇ ਕੋਲ ਆ ਜਾਂਦਾ ਮਾਈਨਰ ਵੀਜ਼ਾ ਲਗਵਾਉਣ ਦੇ ਲਈ, ਉਹਨਾਂ ਦੇ ਪੇਰੈਂਟਸ ਦੀਆਂ ਰਿਫਿਊਜ਼ਲਸ, 2 ਤੋਂ 3 ਰਿਫਿਊਜ਼ਲ ਆਪਾਂ ਲਗਾ ਕੇ ਚੱਲੀਏ ਕਿ ਆਈਆਂ ਹੋਈਆਂ ਪਹਿਲਾਂ, ਚਾਹੇ ਉਹ ਕੈਨੇਡਾ ਦੀਆਂ ਹੀ ਹੋਣ, ਕੀ ਤੁਸੀਂ ਫਿਰ ਵੀ ਵੀਜ਼ਾ ਲੈ ਕੇ ਦਿਓਗੇ ਉਹਨਾਂ ਦਾ?
ਸਾਡੇ ਸਰ ਜਿਹੜੇ ਲਾਸਟ ਵੀਜ਼ੇ ਆਏ ਨੇ, ਕਾਫੀ ਇੰਟਰਵਿਊਜ਼ ਵੀ ਹੋਈਆਂ ਨੇ, ਉਹਨਾਂ 'ਚ ਪੇਰੈਂਟਸ ਦੀਆਂ ਤਿੰਨ ਤਿੰਨ ਚਾਰ ਚਾਰ ਆਲਰੇਡੀ ਪਹਿਲਾਂ ਰਿਫਿਊਜ਼ਲ ਸੀਗੀਆਂ, ਅਸੀਂ ਫਿਰ ਵੀ ਉਹਨਾਂ ਦਾ ਵੀਜ਼ਾ ਲੈ ਕੇ ਦਿੱਤਾ ਹੈ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਣਾ ਸਵਾਗਤ ਕਰਦਾ। ਅੱਜ ਕੱਲ੍ਹ ਦੀ ਗੱਲ ਕਰੀਏ ਤਾਂ ਹਰ ਇੱਕ ਵਿਅਕਤੀ ਦਾ ਸੁਪਨਾ ਹੈ, ਹਰ ਇੱਕ ਨੌਜਵਾਨ ਦਾ ਸੁਪਨਾ ਹੈ ਕਿ ਉਹ ਕੈਨੇਡਾ ਜਾਣਾ ਚਾਹੁੰਦਾ ਹੈ। ਪਰ ਅਕਸਰ ਹੁੰਦਾ ਕੀ ਹੈ, ਕੈਨੇਡਾ ਦੀ ਗੱਲ ਕਰੀਏ ਤਾਂ ਹੁਣ ਉਹਨਾਂ ਨੇ ਰੂਲ ਨੇ ਜਿਹੜੇ ਕਾਫੀ ਤਰ੍ਹਾਂ ਦੇ ਰੂਲਸ ਚੇਂਜ ਕਰ ਦਿੱਤੇ ਨੇ, ਪਰ ਲੋਕ ਕਹਿ ਰਹੇ ਨੇ ਕਿ ਸਾਡੇ ਵੀਜ਼ੇ ਨਹੀਂ ਆ ਰਹੇ। ਤਾਂ ਅਸੀਂ ਅੱਜ ਪਹੁੰਚੇ ਹਾਂ ਵੀਜ਼ਿਆਂ ਦੇ ਕਿੰਗ ਦੇ ਕੋਲ, ਵੀਜ਼ਿਆਂ ਦੇ ਕਿੰਗ Jalandhar ਦੇ ਵਿੱਚ Kingdom Consultant ਵਾਲਿਆਂ ਦੇ, ਜੋ ਕਿ ਲਗਾਤਾਰ ਧੜਾਧੜ ਨੌਜਵਾਨਾਂ ਦੇ ਨਹੀਂ, ਬਜ਼ੁਰਗਾਂ ਦੇ ਨਹੀਂ, ਛੋਟੇ-ਛੋਟੇ ਬੱਚਿਆਂ ਦੇ ਵੀਜ਼ੇ ਲਗਵਾ ਕੇ ਦੇ ਰਹੇ ਨੇ। ਲੋਕ ਕਹਿੰਦੇ ਆ ਵੀਜ਼ੇ ਨਹੀਂ ਆਉਂਦੇ, ਪਰ ਇਹ ਕਹਿ ਰਹੇ ਆ ਅਸੀਂ ਵੀਜ਼ੇ ਤੇ ਵੀਜ਼ੇ ਲਗਵਾ ਕੇ ਦੇ ਰਹੇ ਹਾਂ। ਤਾਂ ਅਸੀਂ ਅੱਜ Kingdom Consultant Jalandhar ਤੇ ਪਹੁੰਚੇ ਹਾਂ। ਆਰਤੀ ਮੈਮ ਹੋਣੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਇੰਨੇ ਵੀਜ਼ੇ ਦੇ ਰਹੇ ਨੇ। ਮੈਮ, ਸਭ ਤੋਂ ਪਹਿਲਾਂ ਸਵਾਗਤ ਹੈ D5 channel Punjabi 'ਚ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਵਧੀਆ ਸਰ ਵਧੀਆ, ਤੁਸੀਂ ਦੱਸੋ ਠੀਕ ਹੋ?
ਵਧੀਆ ਮੈਮ, ਵਧੀਆ। ਮੈਮ, ਲੋਕ ਤਾਂ ਕਹਿ ਰਹੇ ਆ ਕਿ ਕੈਨੇਡਾ ਵੀਜ਼ੇ ਨਹੀਂ ਦੇ ਰਿਹਾ, ਕੈਨੇਡਾ ਨੇ ਰੂਲਸ ਚੇਂਜ ਕਰਤੇ, ਪਰ ਤੁਸੀਂ ਅੱਜ ਵੀ ਪਾਸਪੋਰਟ ਤੇ ਪਾਸਪੋਰਟ ਚੱਕੀ ਫਿਰਦੇ ਹੋ। ਕੀ ਕਾਰਨ ਹੈ ਕਿ ਵੀਜ਼ੇ ਤੇ ਵੀਜ਼ੇ ਦੇ ਰਹੇ ਹੋ? ਕਿਸ ਤਰ੍ਹਾਂ ਇਹ ਕਿੱਦਾਂ ਪੋਸੀਬਲ, ਕਿਸ ਤਰ੍ਹਾਂ?
ਕਿਹਨੇ ਕਿਹਾ ਤੁਹਾਨੂੰ ਕਿ ਵੀਜ਼ੇ ਨਹੀਂ ਆ ਰਹੇ? ਕੈਨੇਡਾ ਤਾਂ ਬਹੁਤ ਵਧੀਆ ਰਿਜ਼ਲਟਸ ਦੇ ਰਹੀ ਹੈ। ਸਾਡੇ ਕੋਲ ਆਓ, ਆਪਣੇ ਬੱਚਿਆਂ ਦੇ ਜਾਂ ਆਪਣੇ ਪਾਸਪੋਰਟ ਲੈ ਕੇ ਆਓ, ਅਸੀਂ ਕਰਵਾ ਕੇ ਦਵਾਂਗੇ, ਕੈਨੇਡਾ ਦਾ ਵੀਜ਼ਾ ਲਗਵਾ ਕੇ ਦਵਾਂਗੇ। ਸਮਾਂ ਹੁਣ ਤਾਂ ਵੱਡੇ ਨਹੀਂ, ਬੱਚਿਆਂ ਦੇ ਨਾਲ ਪੇਰੈਂਟਸ ਵੀ ਜਾ ਸਕਦੇ ਨੇ। ਤੁਸੀਂ ਬੱਚਿਆਂ ਦੇ ਨਾਲ ਪੇਰੈਂਟਸ ਨੂੰ ਲੈ ਕੇ ਆਓ ਸਾਡੇ ਕੋਲ, ਵਿਜ਼ਿਟ ਕਰੋ ਆਫਿਸ, ਅਸੀਂ ਤੁਹਾਨੂੰ ਵੀਜ਼ਾ ਲੈ ਕੇ ਦਵਾਂਗੇ ਕੈਨੇਡਾ ਦਾ।
ਮੈਮ, ਕਿੰਨਾ ਕੁ ਈਜ਼ੀ ਹੈ? ਤੁਸੀਂ ਤਾਂ ਕਹਿ ਤਾ ਕਿ ਤੁਸੀਂ ਬੱਚਿਆਂ ਨੂੰ ਲੈ ਕੇ ਆਓ, ਨਾਲ ਪੇਰੈਂਟਸ ਦਾ ਵੀ ਦੇ ਦਾਂਗੇ, ਪਰ ਜੇ ਗੱਲ ਕਰੀਏ ਬੱਚਿਆਂ ਦਾ ਲੱਗਣਾ ਹੀ ਬੜਾ ਮੁਸ਼ਕਿਲ ਹੈ, ਪੇਰੈਂਟਸ ਦਾ ਤੁਸੀਂ ਕਿਸ ਤਰ੍ਹਾਂ ਲਗਵਾ ਦੋਗੇ ਨਾ?
ਦੇਖੋ, ਪਹਿਲਾਂ ਹੁੰਦਾ ਸੀਗਾ ਕਿ ਪੇਰੈਂਟਸ ਵਿਜ਼ਟਰ ਵੀਜ਼ੇ ਦੇ ਵਿੱਚ ਜਾਂਦੇ ਸੀਗੇ ਨਾ, ਵਿਜ਼ਟਰ ਵੀਜ਼ਾ ਅਪਲਾਈ ਕਰਦੇ ਸੀਗੇ, ਲੇਕਿਨ ਹੁਣ ਕੈਨੇਡਾ ਨੇ ਨਿਊ ਸਕੀਮ ਸਟਾਰਟ ਕੀਤੀ ਹੈ ਮਾਈਨਰ ਸਟੱਡੀ ਵੀਜ਼ਾ, ਜਿਹਦੇ ਵਿੱਚ ਬੱਚਿਆਂ ਦੇ ਨਾਲ ਪੇਰੈਂਟਸ ਐਜ਼ ਅ ਗਾਰਡੀਅਨ ਜਾਂਦੇ ਨੇ। ਉਹਦੇ ਵਿੱਚ ਫਾਦਰ ਤੇ ਮਦਰ ਦੋਨੋਂ ਹੀ ਨਾਲ ਜਾਣਗੇ। ਉੱਥੇ ਇਹਨਾਂ ਨੂੰ ਓਪਨ ਵਰਕ ਪਰਮਿਟ ਮਿਲੇਗਾ। ਫਾਦਰ ਉੱਥੇ ਫੁੱਲ ਟਾਈਮ ਵਰਕ ਕਰ ਸਕਦੇ ਨੇ, ਜਿਹੜੇ ਉਹਨਾਂ ਦੇ ਮਿਸਿਸ ਨੇ ਉਹ ਹਫਤੇ ਦੇ ਵਿੱਚ ਉੱਥੇ 20 ਘੰਟੇ ਵਰਕ ਕਰ ਸਕਦੇ ਨੇ। ਸੋ ਬੱਚੇ ਦੇ ਨਾਲ ਅਸੀਂ ਪੇਰੈਂਟਸ ਨੂੰ ਵੀ ਭੇਜਦੇ ਹਾਂ।
ਮੈਮ, ਕਿਤੇ ਨਾ ਕਿਤੇ ਜਾ ਕੇ ਸੋਸ਼ਲ ਮੀਡੀਆ ਤੇ ਇਹ ਚੀਜ਼ਾਂ ਵੀ ਬੜੀਆਂ ਵਾਇਰਲ ਹੁੰਦੀਆਂ, ਕਹਿ ਦਿੰਦੇ ਆ, ਇੱਥੋਂ ਕਹਿ ਕੇ ਭੇਜ ਦਿੱਤਾ ਜਾਂਦਾ ਬੱਚਿਆਂ ਦਾ ਵੀਜ਼ਾ ਆਇਆ, ਸਟੱਡੀ ਜਿੱਦਾਂ ਤੁਸੀਂ ਦੱਸਿਆ ਕਿ ਮਾਈਨਰ ਵੀਜ਼ੇ ਲਗਵਾਉਂਦੇ ਆ ਤੇ ਬੱਚੇ ਦੇ ਪੇਰੈਂਟਸ ਦਾ ਵੀਜ਼ਾ ਨਾਲ ਲੱਗ ਗਿਆ, ਪਰ ਉਹ ਵੀਜ਼ਾ ਉੱਥੇ ਜਾ ਕੇ ਪਤਾ ਲੱਗਦਾ ਕਿ ਉਹ ਤਾਂ ਟੂਰਿਸਟ ਵੀਜ਼ਾ ਹੈ। ਇਸ ਤਰ੍ਹਾਂ ਦਾ ਵੀ ਹੁੰਦਾ। ਤੁਸੀਂ ਦਾਅਵਾ ਕਰ ਰਹੇ ਹੋ ਇਸ ਗੱਲ ਦਾ ਕਿ ਹਾਂ, ਉਹ ਉੱਥੇ ਜਾ ਕੇ ਵਰਕ ਕਰ ਸਕਦੇ ਆ?
ਸਰ, ਆਪਾਂ ਰਿਟਨ 'ਚ ਐਗਰੀਮੈਂਟ ਕਰਦੇ ਹਾਂ, ਇੱਦਾਂ ਦੀ ਕੋਈ ਗੱਲ ਹੀ ਨਹੀਂ, ਕਿਉਂਕਿ ਆਪਣਾ ਆਫਿਸ ਲਾਇਸੈਂਸ ਹੋਲਡਰ ਹੈ, ਗਵਰਨਮੈਂਟ ਅਪਰੂਵਡ ਹੈ, Punjab government of approved office ਹੈ। ਸੋ ਇਸ ਕਰਕੇ ਅਸੀਂ ਕੋਈ ਵੀ ਇਹਦੇ ਵਿੱਚ ਕੋਈ ਫਰਾਡ ਜਾਂ ਕੋਈ ਫੇਕ ਵਾਲਾ ਕੰਮ ਨਹੀਂ ਕਰ ਸਕਦੇ। ਤੁਹਾਨੂੰ ਵੀ ਪਤਾ ਹੈ, ਲਾਇਸੈਂਸ ਹੋਲਡਰ ਆਫਿਸ ਇੱਦਾਂ ਦਾ ਕੁਝ ਨਹੀਂ ਕਰ ਸਕਦਾ। ਜਿਹੜੇ ਪੇਰੈਂਟਸ ਸਾਡੇ ਆਲਰੇਡੀ ਬਾਹਰ ਜਾ ਚੁੱਕੇ ਨੇ ਕੈਨੇਡਾ, ਤੁਸੀਂ ਉਹਨਾਂ ਨਾਲ ਵੀ ਗੱਲਬਾਤ ਕਰ ਸਕਦੇ ਹੋ, ਲੇਕਿਨ ਉਹਨਾਂ ਨਾਲ ਗੱਲਬਾਤ ਕਰਨ ਲਈ ਤੁਹਾਨੂੰ ਆਫਿਸ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਨਾ ਪਏਗਾ।
ਮੈਮ, ਤੁਸੀਂ ਅੱਜ ਵੀ ਹੱਥ ਦੇ ਵਿੱਚ ਕਾਫੀ ਜ਼ਿਆਦਾ ਪਾਸਪੋਰਟ ਚੱਕੀ ਫਿਰਦੇ ਹੋ, ਕਿ ਅੱਜ ਵੀ ਕਿਸੇ ਫੈਮਿਲੀ ਦਾ ਵੀਜ਼ਾ ਆਇਆ?
ਹਾਂਜੀ ਸਰ, ਸਾਨੂੰ ਅੱਜ ਵੀ ਇੱਕ ਨਿਊ ਫੈਮਿਲੀ ਦਾ ਵੀਜ਼ਾ ਰਿਸੀਵ ਹੋਇਆ ਹੈ। ਬੱਚੇ ਦੇ ਨਾਲ ਪੇਰੈਂਟਸ ਦੋਨਾਂ ਦਾ ਵੀਜ਼ਾ ਰਿਸੀਵ ਹੋਇਆ, ਜੋ ਵਰਕ ਪਰਮਿਟ ਤੇ ਉੱਥੇ ਬੱਚੇ ਦੇ ਨਾਲ ਜਾ ਰਹੇ ਨੇ। ਪੇਰੈਂਟਸ ਵੀ ਆਏ ਹੋਏ ਨੇ ਇੱਥੇ ਆਫਿਸ ਦੇ ਵਿੱਚ, then ਤੁਹਾਨੂੰ ਉਹਨਾਂ ਨਾਲ ਵੀ ਆਪਾਂ ਮਿਲਾਵਾਂਗੇ।
ਕਿੰਨੀ ਕੁ ਉਮਰ ਹੈ ਇਸ ਬੱਚੇ ਦੀ ਜਿਨ੍ਹਾਂ ਦੀ ਫੈਮਿਲੀ ਦਾ ਵੀਜ਼ਾ ਆਇਆ?
ਸਰ, ਬੱਚੇ ਦੀ ਏਜ 5 ਸਾਲ ਹੈ।
ਤੇ ਕਿੰਨੇ ਕੁ ਸਮੇਂ ਦੇ ਵਿੱਚ ਇਹਨਾਂ ਦਾ ਵੀਜ਼ਾ ਜਿਹੜਾ ਤੁਸੀਂ Kingdom Consultant ਨੇ ਲੈ ਕੇ ਦਿੱਤਾ?
ਮੈਕਸਿਮਮ 2.5 ਤੋਂ 3 ਮੰਥ ਲੱਗ ਹੀ ਗਏ ਨੇ ਉਹਨਾਂ ਦੇ ਪ੍ਰੋਸੈਸਿੰਗ ਟਾਈਮਿੰਗ ਨੂੰ। ਟੋਟਲ 2 ਤੋਂ 3 ਮਹੀਨੇ ਦੇ ਵਿੱਚ ਵਿੱਚ ਉਹਨਾਂ ਦਾ ਵੀਜ਼ਾ ਅਸੀਂ ਲੈ ਕੇ ਦਿੱਤਾ ਹੈ, ਬੱਚੇ ਦਾ ਇਨਕਲੂਡਿੰਗ ਫਾਦਰ ਔਰ ਮਦਰ ਦਾ।
ਤੇ ਪਹਿਲਾਂ ਇਹਨਾਂ ਦੀਆਂ ਕੋਈ ਰਿਫਿਊਜ਼ਲ ਵਗੈਰਾ ਵੀ ਸੀਗੀਆਂ ਇਸ ਤਰ੍ਹਾਂ ਕੁਝ?
ਨਹੀਂ, ਇਹਨਾਂ ਦਾ ਰਿਫਿਊਜ਼ਲਸ ਤਾਂ ਨਹੀਂ ਸੀਗੀ। ਐਕਚੁਅਲੀ ਫਾਦਰ ਸਾਹਿਬ ਉਹਨਾਂ ਦੇ ਕੀਰਤਨ ਕਰਦੇ ਨੇ ਗੁਰਦੁਆਰਾ ਸਾਹਿਬ ਦੇ ਵਿੱਚ, then ਉਹਨਾਂ ਦਾ ਪਹਿਲਾਂ ਵੀਜ਼ਾ ਲੱਗਾ ਹੋਇਆ ਸੀ ਆਲਰੇਡੀ, ਲੇਕਿਨ ਉਹ 7 ਡੇਜ਼ ਦਾ ਹੀ ਸੀਗਾ ਸਿਰਫ। ਸੋ ਉਸ ਬਿਹਾਫ ਤੇ ਆਪਾਂ ਬੱਚੇ ਦਾ ਸਟੱਡੀ ਵੀਜ਼ਾ ਅਪਲਾਈ ਕੀਤਾ ਸੀਗਾ। ਬੱਚੇ ਦੀ ਪ੍ਰੋਫਾਈਲ ਜਿਹੜੀ ਉਹ ਬਿਲਕੁਲ ਫਰੈਸ਼ ਸੀਗੀ, ਕੋਈ ਇਹਨਾਂ ਦੀ ਪਹਿਲਾਂ ਜ਼ਿਆਦਾ ਕਹਿ ਸਕਦੇ ਹੋ ਆਪਾਂ ਕਿ ਸਟਰੋਂਗ ਫਾਈਲ ਨਹੀਂ ਸੀਗੀ। ਸੋ ਅਸੀਂ ਬੱਚੇ ਦੀ ਫਾਈਲ ਕਰਵਾ ਕੇ, ਪੂਰਾ ਰੈਡੀ ਕਰਵਾ ਕੇ, then ਫਿਰ ਅਸੀਂ ਫਾਈਲ ਬੱਚੇ ਦੀ ਅਪਲੋਡ ਕਰਕੇ then visa receive ਕਰਵਾਇਆ।
ਕਿੰਨੇ ਕੁ ਡਾਕੂਮੈਂਟਸ ਦੀ ਜੇ ਲੋੜ ਪੈਂਦੀ ਹੈ, ਜੇ ਦੇਖੀਏ ਤਾਂ ਇਸ ਛੋਟੇ ਇੱਕ, ਜਿਵੇਂ ਤੁਸੀਂ ਦੱਸਿਆ ਛੋਟੇ ਬੱਚੇ ਦਾ ਵੀਜ਼ਾ ਹੈ, ਕਿੰਨੇ ਕੁ ਡਾਕੂਮੈਂਟ ਜਿਹੜੇ ਨੇ, ਕਿੰਨੇ ਕੁ ਡਾਕੂਮੈਂਟ ਲਗਾਉਣੇ ਪੈਂਦੇ ਨੇ ਫਾਈਲਿੰਗ ਦੇ?
ਦੇਖੋ ਸਰ, ਪਹਿਲਾਂ ਤਾਂ ਅਸੀਂ ਜਸਟ ਪਾਸਪੋਰਟ ਹੀ ਲੈਂਦੇ ਹਾਂ ਬੱਚੇ ਦਾ ਤੇ then ਉਹਦੇ ਬਿਹਾਫ ਤੇ ਆਪਾਂ ਫਾਈਲਿੰਗ ਸਟਾਰਟ ਕਰਦੇ ਹਾਂ।
ਲਾਸਟ ਦੇ ਵਿੱਚ ਜਦੋਂ ਫਾਈਲਿੰਗ ਲੱਗਦੀ ਹੈ, ਉਦੋਂ ਸਾਨੂੰ ਪੇਰੈਂਟਸ ਦੇ ਡਾਕੂਮੈਂਟਸ ਦੀ ਨੀਡ ਪੈਂਦੀ ਹੈ, ਜਿਵੇਂ ਉਹਨਾਂ ਦਾ ਅਗਰ ਉਹ ਜੌਬ ਕਰਦੇ ਨੇ, ਉਹਨਾਂ ਦੀ ਸੈਲਰੀ ਸਲਿੱਪਸ ਹੋ ਜਾਣ ਜਾਂ ਫਿਰ ਉਹਨਾਂ ਦੀ ਬੈਂਕ ਸਟੇਟਮੈਂਟਸ ਹੋ ਜਾਣ। Then ਅਗਰ ਉਹਨਾਂ ਦੇ ਕੋਲ ਪ੍ਰਾਪਰਟੀ ਹੈਗੀ, ਫੰਡਸ ਮੇਨ ਜਿਹੜੇ ਹੁੰਦੇ ਨੇ 12 ਤੋਂ 15 ਲੱਖ ਦੇ ਵਨ ਚਾਈਲਡ ਦੇ ਫੰਡਸ ਹੋਣੇ ਚਾਹੀਦੇ ਨੇ, ਉਹ ਕੰਪਲੀਟ ਕਰਨ। ਐਫਡੀਆਂ, ਸੇਵਿੰਗਸ, ਮਿਊਚੁਅਲ ਫੰਡਸ ਉਹਦੇ 'ਚ ਚੱਲ ਸਕਦੇ ਨੇ। ਅਗਰ ਉਹਨਾਂ ਕੋਲ ਹੈਗੇ ਨੇ, ਵੈਲ ਐਂਡ ਗੁੱਡ ਹੈ। ਜੇ ਨਹੀਂ ਹੈਗੇ, ਅਸੀਂ ਸ਼ੋਅ ਕਰਵਾਉਂਦੇ ਹਾਂ, ਕਿੰਗਡਮ ਸ਼ੋਅ ਕਰਵਾ ਕੇ ਦੇਗਾ ਉਹਨਾਂ ਦੇ ਫੰਡਸ। ਪਲੱਸ ਅਗਰ ਉਹਨਾਂ ਕੋਲ ਪ੍ਰਾਪਰਟੀ ਹੈਗੀ ਹੈ, ਉਹਦੀ ਵੈਲੂਏਸ਼ਨ ਚੱਲ ਜਾਂਦੀ ਹੈ, ਗੋਲਡ, ਕਾਰ, ਉਹਦੀ ਵੈਲੂਏਸ਼ਨ ਤੁਸੀਂ ਸ਼ੋਅ ਕਰ ਸਕਦੇ ਹੋ। ਜੇ ਕੁਝ ਵੀ ਨਹੀਂ ਹੈਗਾ, ਫਿਰ Kingdom Consultant ਤੁਹਾਡੀ ਸੀਏ ਰਿਪੋਰਟ ਬਣਾਏਗਾ, ਉਹ ਰੈਡੀ ਕਰੇਗਾ, ਤੁਹਾਡੀ ਇਨਕਮ ਸਰਟੀਫਿਕੇਟ ਬਣਵਾਏਗਾ, then ਫਿਰ ਅਸੀਂ ਫਾਈਲਿੰਗ ਜਿਹੜੀ ਹੈ ਬੱਚੇ ਦੀ ਉਹ ਸਟਾਰਟ ਕਰਾਂਗੇ।
ਤਾਂ ਉਹ ਫੈਮਿਲੀ ਸਾਡੇ ਨਾਲ ਮੌਜੂਦ ਹੈ ਜਿਨ੍ਹਾਂ ਦਾ ਫੈਮਿਲੀ ਦਾ ਪੂਰੀ ਦਾ ਵੀਜ਼ਾ ਲੱਗ ਚੁੱਕਿਆ Kingdom Consultant ਵਾਲਿਆਂ ਤੋਂ, ਜਿਨ੍ਹਾਂ ਨੇ ਫਾਈਲਿੰਗ ਕਰਵਾਈ ਸੀ। ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਸਭ ਤੋਂ ਪਹਿਲਾਂ ਸਵਾਗਤ ਹੈ D5 channel Punjabi.
Thank you sir ਜੀ।
ਸਭ ਤੋਂ ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ, ਤੁਹਾਡੀ ਪੂਰੀ ਫੈਮਿਲੀ ਦਾ ਵੀਜ਼ਾ ਲੱਗ ਚੁੱਕਿਆ। ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ?
Thank you sir ਜੀ। ਬਹੁਤ ਵਧੀਆ ਜੀ।
ਕੀ ਉਮੀਦ ਸੀਗੀ ਕਿ ਵੀਜ਼ਾ ਜਿਹੜਾ ਇੰਨੀ ਜਲਦੀ, ਉਹ ਵੀ ਇੰਨੇ ਦਿਨਾਂ ਦੇ ਵਿੱਚ, ਘੱਟ ਸਮੇਂ 'ਚ ਲੱਗ ਜਾਊਗਾ?
ਹਾਂਜੀ, ਉਮੀਦ ਤਾਂ ਟਰਾਈ ਕੀਤੇ ਹੀ ਹੈ ਨਾ।
ਹਾਂ,
ਹਾਂਜੀ, ਹੁਣ ਵੀਜ਼ਾ ਆਇਆ ਸਾਡਾ, ਖੁਸ਼ੀ ਆ।
ਕਿੰਨੀ ਕੁ ਖੁਸ਼ੀ ਅੱਜ ਮਨ ਦੇ ਵਿੱਚ ਕਿ ਜਦੋਂ ਕੈਨੇਡਾ ਦਾ ਵੀਜ਼ਾ ਲੱਗਿਆ, ਉਹ ਵੀ ਪੂਰੀ ਫੈਮਿਲੀ ਦਾ?
ਖੁਸ਼ੀ ਤਾਂ ਹੁੰਦੀ ਹੈ ਜੀ, ਹੈ ਨਾ ਜੀ, ਅਚੀਵਮੈਂਟ ਹੈ ਵੱਡੀ।
ਹਾਂ, ਤੇ ਕਿੰਨੇ ਕੁ ਖਰਚੇ ਦੇ ਵਿੱਚ ਇਹਨਾਂ ਨੇ ਤੁਹਾਡਾ Kingdom Consultant ਨੇ ਜਿਹੜਾ ਵੀਜ਼ਾ ਲਗਵਾ ਕੇ ਦਿੱਤਾ ਕੈਨੇਡਾ ਦਾ, ਉਹ ਲਗਵਾਇਆ, ਕਿੰਨਾ ਕਿੰਨਾ ਕੁ ਖਰਚਾ ਲੱਗਿਆ?
ਖਰਚਾ ਸੀ ਤੇ 6 ਮਹੀਨੇ ਫੀਸ ਸਾਰੀ ਸੀਗੀ ਜਿੱਦਾਂ ਹੈ ਨਾ, 3,34,000 ਰੁਪਈਆ ਉਹਦੇ 'ਚ ਆਇਆ ਸਾਡਾ ਵੀਜ਼ਾ ਜੀ।
ਹੂੰ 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 ਉਹਦੇ ਵਿੱਚ 3,34,000 ਦੇ ਵਿੱਚ ਸਾਰੀ ਫੈਮਿਲੀ ਦਾ ਆ ਗਿਆ ਸੀ ਜਾਂ ਕਿਵੇਂ ਇਕੱਲਿਆਂ ਦਾ?
ਜੀ ਜੀ, ਨਹੀਂ, ਸਾਰੀ ਫੈਮਿਲੀ ਦਾ ਹਾਂਜੀ।
ਸਾਰੀ ਫੈਮਿਲੀ ਦਾ। ਸੋਚਿਆ ਸੀਗਾ ਕਿ ਇੰਨੇ ਘੱਟ ਪੈਸੇ, ਲੋਕੀ ਤਾਂ 25 25 30 30 ਲੱਖ ਚੱਕੀ ਫਿਰਦੇ ਆ ਇੰਨੇ ਸਾਲਾਂ ਦੇ ਵੀਜ਼ੇ ਦੇ ਲਈ। ਜੇ ਦੇਖੀਏ ਤਾਂ 10 ਸਾਲ ਦਾ ਮੇਬੀ ਵੀਜ਼ਾ ਲੱਗਿਆ ਤੁਹਾਡਾ, ਕਿਵੇਂ? 10 ਸਾਲ ਦਾ।
ਹਾਂਜੀ, 10 ਸਾਲ ਦਾ ਜੀ, ਜਿੰਨਾ ਪਾਸਪੋਰਟ ਹੈ ਜੀ।
ਤੇ ਸੋਚਿਆ ਸੀਗਾ ਵੀ ਇੰਨੇ ਘੱਟ ਪੈਸਿਆਂ ਦੇ ਵਿੱਚ ਕੋਈ ਇੰਨੀ ਵਧੀਆ ਕੰਟਰੀ ਦੇ ਵਿੱਚ ਭੇਜ ਸਕਦਾ, ਉਹ ਵੀ ਕੈਨੇਡਾ?
ਨਹੀਂ, ਸੋਚਿਆ ਤਾਂ ਨਹੀਂ ਸੀਗਾ, ਪਰ ਹੋਇਆ ਜੀ।
ਹਾਂ, ਹੋਇਆ।
ਜੀ।
ਕਿਵੇਂ ਅੱਜ ਕੱਲ੍ਹ ਦੇਖਦੇ ਆ ਜ਼ਿਆਦਾਤਰ ਧੋਖੇਧੜੀ ਵੀ ਬਹੁਤ ਕਰਦੇ ਨੇ, ਫਰੋਡ ਬਹੁਤ ਕਰਦੇ ਨੇ ਏਜੰਟਸ, ਤੇ ਉਹਨਾਂ ਦੇ ਨਾਲੋਂ ਇਹਨਾਂ ਦੇ ਵਿੱਚ ਕਿੰਨਾ ਕੁ ਫਰਕ, ਡਿਫਰੈਂਸ ਲੱਗਿਆ ਤੁਹਾਨੂੰ? ਹੋਰ ਵੀ ਏਜੰਟਾਂ ਦੇ ਨਾਲ ਕਈ ਵਾਰੀ ਤੁਸੀਂ ਮਿਲੇ ਹੋਵੋਗੇ, ਗੱਲਬਾਤ ਕੀਤੀ ਹੋਊਗੀ ਕਦੇ?
ਨਹੀਂ, ਅਸੀਂ ਇਹਨਾਂ ਕੋਲ ਆਏ ਇਕੱਲੇ ਜੀ।
ਇਹਨਾਂ ਕੋਲ ਹੀ ਆਏ ਸੀ।
ਹਾਂਜੀ।
ਤੇ ਇਹਨਾਂ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ ਕੰਮਕਾਰ ਕਰਨ ਦਾ, ਗੱਲਬਾਤ ਕਰਨ ਦਾ?
ਬਹੁਤ ਵਧੀਆ ਜੀ, ਬਹੁਤ ਵਧੀਆ।
ਕੀ ਪਤਾ ਕਿਵੇਂ ਲੱਗਿਆ ਸੀ ਇਹਨਾਂ ਦੇ ਬਾਰੇ ਕਿ Kingdom Consultant ਵਾਲੇ ਜਿਹੜੇ ਜਲੰਧਰ ਦੇ ਵਿੱਚ ਹੈਗੇ ਨੇ?
ਇਹ ਅਸੀਂ ਫੇਸਬੁੱਕ ਜ਼ਰੀਏ ਵਗੈਰਾ ਹੈ ਨਾ, ਨੈੱਟ 'ਤੇ ਦੇਖਿਆ ਸੀਗਾ, ਜਾਂ ਚੰਡੀਗੜ੍ਹ ਸੀਗੇ ਉਦੋਂ ਬ੍ਰਿਲੀਅੰਟ ਵਾਲੇ ਅਤੇ ਜਾਂ ਇੱਥੇ ਜਲੰਧਰ ਆਪਣੇ ਇਹੀ ਸੀਗੇ ਹੈ ਨਾ।
ਹਾਂ। ਹੂੰ ਹੂੰ
ਅਸੀਂ ਸਾਨੂੰ ਇਹ ਠੀਕ ਲੱਗਿਆ, ਇਹਨਾਂ ਕੋਲ ਆਏ ਅਸੀਂ। ਸਾਡਾ
ਕਿੰਨੇ ਕੁ ਸਮੇਂ ਦੇ ਵਿੱਚ ਵਿੱਚ ਤੁਹਾਡੇ ਜਿਹੜਾ ਵੀਜ਼ਾ ਇਹਨਾਂ ਨੇ ਲਿਆ ਕੇ ਦਿੱਤਾ, ਜਦੋਂ ਤੁਸੀਂ ਡਾਕੂਮੈਂਟਸ ਦਿੱਤੇ ਆਪਣੇ ਜਾਂ ਸਾਰੇ, ਕਿਸ ਤਰ੍ਹਾਂ?
3 ਮਹੀਨੇ ਜੀ, 3 ਮਹੀਨੇ ਦੇ ਵਿੱਚ ਵਿੱਚ।
3 ਮਹੀਨੇ। 3 ਮਹੀਨਿਆਂ ਦੇ ਵਿੱਚ ਵਿੱਚ ਤੁਹਾਡੀ ਪੂਰੀ ਫੈਮਿਲੀ ਦਾ ਇਕੱਠਾ ਲੱਗ ਗਿਆ ਸੀ ਵੀਜ਼ਾ ਜਾਂ ਅਲੱਗ-ਅਲੱਗ ਕਰਕੇ ਲੱਗਿਆ ਕਿਵੇਂ?
ਇਕੱਠਾ ਜੀ।
ਇਕੱਠਾ ਲੱਗ।
ਜੀ।
ਤੇ ਬੱਚੇ ਨੂੰ ਨਾਲ ਨਹੀਂ ਲੈ ਕੇ ਆਏ ਜਿਨ੍ਹਾਂ ਦਾ ਵੀਜ਼ਾ ਲੱਗਿਆ ਛੋਟੇ ਨੂੰ?
ਨਹੀਂ, ਬੱਚਾ ਨਹੀਂ ਆਇਆ ਨਾਲ, ਸਕੂਲ ਗਿਆ ਸੀਗਾ ਜੀ, ਤਾਂ ਕਰਕੇ।
ਹਾਂ, ਸਕੂਲ ਗਏ ਹੋਏ ਸੀ।
ਹਾਂਜੀ।
ਬੱਚੇ ਨੂੰ ਦੱਸਤਾ ਹੋਇਆ ਕਿ ਵੀਜ਼ਾ ਆ ਗਿਆ?
ਨਹੀਂ, ਹਜੇ ਨਹੀਂ ਦੱਸਿਆ ਜੀ।
ਅਜੇ ਦੱਸਿਆ ਨਹੀਂ।
ਨਹੀਂ, ਹਾਂਜੀ।
ਉਹਨਾਂ ਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਹੋਊਗੀ ਛੋਟੇ ਜਿਹੇ ਬੱਚੇ ਨੂੰ ਜਦੋਂ ਦੇਖੂਗਾ। ਕਿਹੜੀ ਕਲਾਸ 'ਚ ਪੜ੍ਹਦਾ ਉਹ ਬੱਚਾ ਵੈਸੇ?
ਬੱਚਾ LKG 'ਚ ਹੈ ਜੀ।
LKG 'ਚ ਹੈ।
ਜੀ।
ਤਾਂ ਉਹਨੇ ਤਾਂ ਸੋਚਿਆ ਵੀ ਨਹੀਂ ਹੋਣਾ ਕਦੇ ਕਿ ਹਾਂ ਇੰਨੀ ਜਲਦੀ ਮੈਂ ਇੰਨੀ ਛੋਟੀ ਉਮਰ ਦੇ ਵਿੱਚ ਜਾਊਂਗਾ।
ਜੀ ਜੀ।
ਨਾਲ ਤੁਹਾਡੇ ਵਾਈਫ ਨੇ। ਮੈਮ, ਕਿਸ ਤਰ੍ਹਾਂ ਦੇਖਦੇ ਹੋ, ਕਿੰਨੀ ਕੁ ਖੁਸ਼ੀ ਹੈ ਅੱਜ?
ਸਰ, ਬਹੁਤ ਜ਼ਿਆਦਾ ਜੀ, ਹਾਂਜੀ।
ਤੇ ਸੋਚਿਆ ਸੀਗਾ ਇੰਨੀ ਜਲਦੀ ਵੀਜ਼ਾ ਆ ਜਾਊਗਾ?
ਨਹੀਂ ਸਰ, ਸੋਚਿਆ ਨਹੀਂ ਸੀ, ਪਰ ਜਿਵੇਂ ਇੱਥੇ ਆ ਕੇ ਗੱਲ ਕਰਦੇ ਸੀ, ਵਧੀਆ ਲੱਗਦਾ ਸੀ, ਵਧੀਆ ਡੀਲਿੰਗ ਸੀ ਇਹਨਾਂ ਦੀ। ਰਮਨ ਮੈਮ, ਆਰਤੀ ਮੈਮ ਸੀਗੇ ਸਰ, ਅਨੁਦੀਪ ਸਰ, ਸਾਰਿਆਂ ਨੇ ਬਹੁਤ ਵਧੀਆ ਡੀਲ ਕੀਤਾ। ਮੀਨਸ ਕਿ ਲੱਗਦਾ ਸੀ ਕਿ ਲੱਗ ਜਾਊਗਾ ਅਤੇ ਬਾਕੀ ਅੱਜ ਸਾਨੂੰ ਰਿਸੀਵ ਹੋ ਗਿਆ ਵੀਜ਼ਾ, ਬਹੁਤ ਖੁਸ਼ੀ ਹੈ ਸਾਨੂੰ, ਹਾਂਜੀ।
ਡਾਕੂਮੈਂਟੇਸ਼ਨ ਕਿੰਨੀ ਕੁ ਲਿੱਤੀ ਇਹਨਾਂ ਨੇ ਫਾਈਲਿੰਗ ਵਗੈਰਾ ਦੇ, ਜਾਂ ਜਦੋਂ ਫਾਈਲ ਵਗੈਰਾ ਰੈਡੀ ਕਰਨੀ ਹੁੰਦੀ ਹੈ, ਕਿੰਨੀ ਕੁ ਡਾਕੂਮੈਂਟ ਤੁਹਾਡੇ ਤੋਂ ਕਿੰਨੇ ਕੁ ਰਿਕੁਆਇਰਮੈਂਟ ਕੀਤੇ ਸੀ?
ਡਾਕੂਮੈਂਟ ਸਰ, ਮਤਲਬ ਕਿ ਬੈਂਕ ਬੈਲੈਂਸ ਅਸੀਂ ਸ਼ੋਅ ਕੀਤਾ ਸੀ, ਆਪਣੇ ਫੰਡਸ ਅਤੇ ਬਾਕੀ ਜੋ ਪ੍ਰੋਪਰਟੀ ਵਗੈਰਾ, ਫੰਡਸ ਵਗੈਰਾ ਜੋ ਇਹਨਾਂ ਨੇ ਕਿਹਾ ਸੀ, ਅਸੀਂ ਸ਼ੋਅ ਕਰ ਦਿੱਤੇ ਸੀ। ਬਸ ਇਹੀ ਕੀਤਾ, ਕੋਈ ਖਾਸ ਨਹੀਂ।
ਮਿਨੀਮਮ ਕਿੰਨਾ ਕੁ ਕੀਤਾ ਸੀ ਫਿਰ ਵੀ ਜਿਹਦੇ?
ਬੈਂਕ ਬੈਲੈਂਸ 12 ਤੋਂ 15 ਲੱਖ ਦੇ ਵਿਚਕਾਰ ਸ਼ੋਅ ਕੀਤਾ ਸੀ ਅਸੀਂ, ਹਾਂਜੀ।
ਅਕਸਰ ਆਪਾਂ ਦੇਖਦੇ ਹਾਂ ਲੋਕੀ 25 25 30 30 ਲੱਖ ਚੱਕੀ ਫਿਰਦੇ ਆ ਕੈਨੇਡਾ ਦੇ ਵੀਜ਼ੇ ਦੇ ਲਈ, ਪਰ ਫਿਰ ਵੀ ਵੀਜ਼ਾ ਨਹੀਂ ਆਉਂਦਾ, ਰਿਫਿਊਜ਼ਲ ਲੱਗ ਜਾਂਦੀ ਹੈ, ਜਾਂ ਜੇ ਦੇਖ ਲਈਏ ਤਾਂ ਕਿਸੇ ਫੈਮਿਲੀ ਮੈਂਬਰ ਦਾ ਇੱਕ ਜਣੇ ਦਾ ਆ ਜਾਂਦਾ, ਪੂਰੇ ਪਰਿਵਾਰ ਦਾ ਨਹੀਂ ਆਉਂਦਾ। ਤੁਹਾਡਾ ਤਾਂ ਪੂਰੇ ਪਰਿਵਾਰ ਦਾ ਵੀਜ਼ਾ ਆ ਗਿਆ।
ਹਾਂਜੀ ਸਰ, ਬਿਲਕੁਲ। ਸਾਨੂੰ ਵੀ ਬਲੀਵ ਨਹੀਂ ਸੀ, ਇੱਥੇ ਆ ਕੇ ਯਕੀਨ ਹੋਇਆ, ਹਾਂਜੀ।
ਕੀ ਕਹੋਗੇ ਹੋਰ ਆਪਣੇ ਫਰੈਂਡਸ ਨੂੰ, ਫਰੈਂਡ ਸਰਕਲ ਜਿਨ੍ਹਾਂ ਨੂੰ, ਨੋਨਸ ਨੂੰ, ਆਪਣੇ ਰਿਲੇਟਿਵਸ ਨੂੰ, ਉਹਨਾਂ ਨੂੰ ਇਹਨਾਂ ਦੇ ਬਾਰੇ, Kingdom Consultant ਵਾਲਿਆਂ ਬਾਰੇ ਕਿਸ ਤਰ੍ਹਾਂ ਕੀ ਦੱਸੋਗੇ?
ਹਾਂਜੀ ਸਰ, ਸਾਰਿਆਂ ਨੂੰ ਦੱਸਾਂਗੇ ਜ਼ਰੂਰ ਇਹਨਾਂ ਬਾਰੇ ਕਿ ਇੱਥੇ ਆ ਕੇ ਇਹਨਾਂ ਨੂੰ ਮਿਲਣਗੇ ਅਤੇ ਉਹ ਵੀ ਆਪਣੇ ਬੱਚਿਆਂ ਦਾ ਕਰਨ ਜ਼ਰੂਰ ਇੱਥੇ ਅਪਲਾਈ। ਸਾਨੂੰ ਤਾਂ ਬਹੁਤ ਵਧੀਆ ਰਿਜ਼ਲਟ ਮਿਲਿਆ। ਹਾਂਜੀ, ਬਿਲਕੁਲ, thank you sir.
Ma'am, ਜਿਵੇਂ ਤੁਸੀਂ ਦੱਸਿਆ ਕਿ ਬੱਚੇ ਦਾ ਵੀਜ਼ਾ, ਬੱਚੇ ਦੇ ਵੀਜ਼ੇ ਦੇ ਨਾਲ ਫੈਮਿਲੀ ਦਾ ਵੀਜ਼ਾ ਆ ਜਾਂਦਾ, ਪੂਰੀ ਫੈਮਿਲੀ ਦਾ, ਉਹਨਾਂ ਦੇ ਮਦਰ ਫਾਦਰ ਸਾਹਿਬ ਦਾ, ਤੇ ਉਹਨਾਂ ਦੀ ਐਜੂਕੇਸ਼ਨ ਦਾ ਵੀ ਕੁਝ ਹੁੰਦਾ ਕਿ ਉਹਨਾਂ ਨੇ ਇੰਨੀ ਐਜੂਕੇਸ਼ਨ ਕੀਤੀ ਹੋਵੇ, ਅਜਿਹਾ ਵੀ ਕੁਝ ਹੁੰਦਾ ਵਿੱਚ?
ਬਿਲਕੁਲ, ਲੇਕਿਨ ਇਹਦੇ 'ਚ ਮਾਈਨਰ ਚਾਈਲਡ ਦੇ ਵਿੱਚ ਕੋਈ ਉਹਨਾਂ ਦੀ ਗ੍ਰੈਜੂਏਸ਼ਨ ਕੰਪਲਸਰੀ ਨਹੀਂ, ਕੋਈ ਉਹਨਾਂ ਦੀ ਐਜੂਕੇਸ਼ਨ ਮੈਟਰ ਨਹੀਂ ਕਰਦੀ। ਚਾਹੇ ਪੇਰੈਂਟਸ ਨਹੀਂ ਵੀ ਪੜ੍ਹੇ ਹੈਗੇ ਨੇ ਬਿਲਕੁਲ, ਫਿਰ ਵੀ ਉਹਨਾਂ ਦਾ ਜਿਹੜਾ ਪੇਰੈਂਟਸ ਦਾ ਵੀਜ਼ਾ ਉਹ ਲੱਗ ਜਾਂਦਾ, because ਉਹ ਉੱਥੇ ਬੱਚੇ ਦੇ ਨਾਲ as a guardian work permit ਤੇ ਜਾ ਰਹੇ ਨੇ, ਇਸ ਕਰਕੇ ਉਹਨਾਂ ਦੀ ਕੁਆਲੀਫਿਕੇਸ਼ਨ ਮੈਟਰ ਨਹੀਂ ਕਰਦੀ।
ਅਤੇ ਵਰਕ ਵਗੈਰਾ ਜਿਵੇਂ ਉੱਥੇ ਨਾਲ ਕਰਨਾ ਚਾਹਣ, ਉਹਨਾਂ ਨੂੰ ਕੋਈ ਕਿਸੇ ਵੀ ਤਰ੍ਹਾਂ ਦੀ ਮੁਸ਼ਕਿਲ ਤਾਂ ਨਹੀਂ ਆਉਂਦੀ? ਜਿਵੇਂ Canada Government ਨੇ ਕਈ ਤਰ੍ਹਾਂ ਦੇ ਰੂਲਸ ਚੇਂਜ ਕੀਤੇ ਨੇ, ਅਜਿਹਾ ਕੁਝ ਹੋ ਸਕਦਾ ਜਾਂ ਨਹੀਂ?
ਨਹੀਂ, ਇਹਦੇ ਵਿੱਚ ਉਹਨਾਂ ਦੇ ਵੀਜ਼ੇ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਉਹ ਉੱਥੇ ਵਰਕ ਕਰ ਸਕਦੇ ਨੇ। ਫਾਦਰ ਨੂੰ ਓਪਨ ਵਰਕ ਪਰਮਿਟ ਮਿਲਦਾ ਹੈ, ਫਾਦਰ ਫੁੱਲ ਟਾਈਮ ਤੇ ਮਦਰ ਜਿਹੜੇ ਨੇ ਉਹ ਹਫਤੇ ਦੇ ਵਿੱਚ ਉੱਥੇ 20 ਘੰਟੇ ਕੰਮ ਕਰ ਸਕਦੇ ਨੇ। ਉਹਨਾਂ ਨੂੰ ਲੀਗਲੀ ਵਰਕ ਪਰਮਿਸ਼ਨਸ ਹੁੰਦੀਆਂ ਨੇ ਆਲਰੇਡੀ।
ਜਿਹੜੇ ਬੱਚੇ ਦਾ ਤੁਸੀਂ ਜਿਵੇਂ ਮਾਈਨਰ ਵੀਜ਼ੇ ਦੱਸਿਆ ਕਿ ਮਾਈਨਰ ਵੀਜ਼ੇ ਲਗਵਾਉਂਦੇ ਹਾਂ ਅਸੀਂ, ਉਹਨਾਂ ਦਾ ਵੀਜ਼ਾ ਆ ਜਾਂਦਾ, ਉੱਥੇ ਸਟੱਡੀ ਦਾ ਜਿਹੜਾ ਇਸ਼ੂ ਹੈ, ਉੱਥੇ ਅੱਜ ਕੱਲ੍ਹ ਇਹ ਵੀ ਬੜੀ ਦਿੱਕਤ ਆ ਰਹੀ ਹੈ ਕਿ ਜਿਵੇਂ ਸਕੂਲ ਹੋ ਗਏ, ਕਾਲਜਸ ਹੋ ਗਏ, ਉਹ ਕਹਿ ਦਿੱਤਾ ਜਾਂਦਾ ਇੱਥੋਂ ਕਿ ਹਾਂ ਇਸ ਕਾਲਜ ਦੇ ਵਿੱਚ ਤੁਹਾਡੀ ਐਡਮਿਸ਼ਨ ਹੋ ਗਈ, ਉੱਥੇ ਜਾ ਕੇ ਕਈ ਵਾਰੀ ਇੱਦਾਂ ਹੋ ਜਾਂਦਾ ਕਿ ਉਹ ਕਾਲਜ ਹੀ ਨਹੀਂ ਮਿਲਦਾ, ਇੱਦਾਂ ਦਾ ਕੁਝ।
ਹਾਂ, ਨਹੀਂ ਆਪਾਂ ਨਹੀਂ, ਜ਼ਰੂਰ, ਆਪਾਂ ਉਹ ਚੀਜ਼ ਨੂੰ ਲੈ ਕੇ ਪਹਿਲਾਂ ਤੋਂ ਹੀ ਉਹਨਾਂ ਨੂੰ ਦਿੰਦੇ ਹਾਂ, ਸਾਰੀ ਇਨਫੋਰਮੇਸ਼ਨ ਦਿੰਦੇ ਹਾਂ ਕਿ ਤੁਸੀਂ ਲਿੰਕ ਹੈ ਸਕੂਲ ਦਾ, ਤੁਸੀਂ ਇਹਨੂੰ ਓਪਨ ਕਰੋ, ਚੈੱਕ ਕਰੋ, ਵੈਰੀਫਾਈ ਕਰਵਾਓ ਕਿ ਸਕੂਲ ਹੈਗਾ।
ਇਹ ਬੜੇ ਇਸ਼ੂਸ ਆ ਰਹੇ ਨੇ ਅੱਜ ਕੱਲ੍ਹ।
ਗੂਗਲ ਦੇ ਵਿੱਚ ਤੁਸੀਂ ਉਹਨੂੰ ਔਨਲਾਈਨ ਚੈੱਕ ਕਰ ਸਕਦੇ ਹੋ, ਸਕੂਲ ਦਾ ਰਿਵਿਊ ਪੜ੍ਹ ਸਕਦੇ ਹੋ, ਫਿਰ ਤੁਸੀਂ ਸਾਡੇ 'ਤੇ ਟਰਸਟ ਕਰੋ। ਇਸ ਕਰਕੇ ਆਪਾਂ ਪਹਿਲਾਂ ਸਕੂਲ ਦੀ ਤੁਹਾਨੂੰ ਇਨਫੋਰਮੇਸ਼ਨ ਪਹਿਲਾਂ ਜ਼ਰੂਰ ਦਿੰਦੇ ਹਾਂ ਕਿ ਤੁਸੀਂ ਸਕੂਲ ਬਾਰੇ ਪੂਰਾ ਇਨਫੋਰਮੇਸ਼ਨ ਲਵੋ, ਪਤਾ ਕਰੋ ਕਿ ਹੈਗਾ, ਠੀਕ ਹੈ, ਜੈਨੂਅਨ ਹੈ, ਫਿਰ ਤੁਸੀਂ ਸਾਡੇ 'ਤੇ ਟਰਸਟ ਕਰਕੇ ਬੱਚੇ ਦਾ ਅਪਲਾਈ ਕਰਵਾਓ।
ਜਿੱਦਾਂ ਮੈਮ ਕੋਈ ਬੱਚੇ ਦੀ ਕੋਈ ਤੁਹਾਡੇ ਕੋਲ ਆ ਜਾਂਦਾ ਮਾਈਨਰ ਵੀਜ਼ਾ ਲਗਵਾਉਣ ਦੇ ਲਈ, ਉਹਨਾਂ ਦੇ ਪੇਰੈਂਟਸ ਦੀਆਂ ਰਿਫਿਊਜ਼ਲਸ 2 ਤੋਂ 3 ਰਿਫਿਊਜ਼ਲ ਆਪਾਂ ਲਗਾ ਕੇ ਚੱਲੀਏ ਕਿ ਆਈਆਂ ਹੋਈਆਂ ਪਹਿਲਾਂ, ਚਾਹੇ ਉਹ ਕੈਨੇਡਾ ਦੀਆਂ ਹੀ ਹੋਣ, ਕੀ ਤੁਸੀਂ ਫਿਰ ਵੀ ਵੀਜ਼ਾ ਲੈ ਕੇ ਦਿਓਗੇ ਉਹਨਾਂ ਦਾ?
ਸਾਡੇ ਸਰ ਜਿਹੜੇ ਲਾਸਟ ਵੀਜ਼ੇ ਆਏ ਨੇ, ਕਾਫੀ ਇੰਟਰਵਿਊਜ਼ ਵੀ ਹੋਈਆਂ ਨੇ, ਉਹਨਾਂ 'ਚ ਪੇਰੈਂਟਸ ਦੀਆਂ ਤਿੰਨ ਤਿੰਨ, ਚਾਰ ਚਾਰ ਆਲਰੇਡੀ ਪਹਿਲਾਂ ਰਿਫਿਊਜ਼ਲ ਸੀਗੀਆਂ, ਅਸੀਂ ਫਿਰ ਵੀ ਉਹਨਾਂ ਦਾ ਵੀਜ਼ਾ ਲੈ ਕੇ ਦਿੱਤਾ ਹੈ। ਕਾਫੀ ਵਧੀਆ ਕਿੰਗਡਮ, ਅਸੀਂ ਤਾਂ ਹੀ ਕਹਿੰਦੇ ਹਾਂ ਕਿ ਤੁਸੀਂ ਅਗਰ ਰਿਫਿਊਜ਼ਲਸ ਲੈ ਕੇ ਬੈਠੇ ਹੋ ਤੇ Kingdom Consultant ਆ ਕੇ ਜ਼ਰੂਰ ਟਰਾਈ ਕਰੋ ਵਿਜ਼ਿਟ ਕਰਨ ਦਾ ਤੇ ਸਾਡੇ ਤੋਂ ਕੰਸਲਟਿੰਗ ਲਓ, ਸਾਡੀ ਤੁਸੀਂ ਕਾਉਂਸਲਿੰਗ ਲਓ, then ਤੁਸੀਂ ਸੈਟੀਸਫਾਈਡ ਹੋ ਕੇ ਹੀ ਜਾਓਗੇ। ਤੇ ਸੋ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ।
ਆ ਕਾਉਂਸਲਿੰਗ ਦੇ ਲਈ ਕੋਈ ਜਿਵੇਂ ਕੋਈ ਆਉਂਦਾ ਤੁਹਾਡੇ ਕੋਲ ਕਾਉਂਸਲਿੰਗ ਕਰਨ ਲਈ, ਉਹਦਾ ਕੋਈ ਅਲੱਗ ਤੋਂ ਐਕਸਟਰਾ ਚਾਰਜ ਲੈਂਦੇ ਹੋ ਜਾਂ ਕਿਸ ਤਰ੍ਹਾਂ?
ਨੋ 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 ਸਰ, ਸਾਡਾ ਕੋਈ ਐਕਸਟਰਾ ਕੋਈ ਚਾਰਜੇਸ ਨਹੀਂ ਹੈਗਾ, ਕਾਉਂਸਲਿੰਗ ਦੀ ਕੋਈ ਫੀਸ ਨਹੀਂ ਹੈਗੀ ਤੇ ਸਾਡੀ ਕੋਈ ਆਪਣੀ ਫੀਸ ਨਹੀਂ ਹੈਗੀ ਆਫਿਸ ਦੀ।
ਜਿਸ ਤਰ੍ਹਾਂ ਮੈਮ ਅਸੀਂ ਹੁਣੇ ਇੱਕ ਫੈਮਿਲੀ ਆਈ ਸੀ ਤੁਹਾਡੇ, ਉਹਨਾਂ ਦੇ ਵੀਜ਼ਾ ਲੱਗਿਆ ਗ੍ਰੰਥੀ ਸਾਹਿਬ ਉਹਨਾਂ ਦਾ, ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਦਾ ਸਿਰਫ ਜਿਹੜਾ ਫੈਮਿਲੀ ਵੀਜ਼ਾ ਉਹਨਾਂ ਨੇ ਦੱਸਿਆ ਕਿ 3 ਤੋਂ 3.5 ਲੱਖ ਦੇ ਵਿੱਚ ਸਾਡੀ ਸਾਰੀ ਫੈਮਿਲੀ ਦਾ ਵੀਜ਼ਾ ਲੱਗ ਗਿਆ ਹੋਇਆ, ਪਰ ਲੋਕ ਤਾਂ 20-20 25-25 ਲੱਖ ਚੱਕੀ ਫਿਰਦੇ ਆ, ਫਿਰ ਵੀ ਵੀਜ਼ੇ ਨਹੀਂ ਆਉਂਦੇ ਪਏ ਹੈਗੇ।
ਇੱਦਾਂ ਹੀ ਹੈ ਸਰ, ਫਿਰ Kingdom Consultant ਤਾਂ ਹੀ ਕਰਕੇ ਨਾਮ ਹੈ ਨਾ। ਤੁਸੀਂ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ ਆਫਿਸ ਆਣ ਕੇ ਦੇਖੋ। ਉਹਨਾਂ ਦੀ ਜਿਹੜੀ ਫੀਸ ਹੈ ਉਹ 6 ਮੰਥ ਦੀ ਸੀਗੀ, ਬੱਚਾ ਸਟੂਡੈਂਟ ਬੇਸ ਤੇ ਜਾ ਰਿਹਾ ਸੀ, ਨਾਲ ਐਜ਼ ਅ ਗਾਰਡੀਅਨ ਪੇਰੈਂਟਸ ਜਾ ਰਹੇ ਸੀਗੇ। ਸੋ ਬੱਚੇ ਦੇ ਨਾਲ ਹੀ ਪੇਰੈਂਟਸ ਦਾ ਇਹਦੇ ਵਿੱਚ ਵੀਜ਼ਾ ਲੱਗਦਾ ਹੈ ਤੇ ਬੱਚੇ ਦੀ ਹੀ ਇਕੱਲੀ ਫੀਸ ਜਾਂਦੀ ਹੈ, ਪੇਰੈਂਟਸ ਦਾ ਕੋਈ ਖਰਚਾ ਨਹੀਂ ਹੁੰਦਾ। ਸਿਰਫ ਉਹਨਾਂ ਦੀ ਏਅਰ ਟਿਕਟ ਦਾ ਖਰਚਾ ਹੁੰਦਾ ਹੈ ਪੇਰੈਂਟਸ ਦਾ, ਪਲੱਸ ਉਹਨਾਂ ਦੀ ਐਮਬੈਸੀ ਫੀਸ ਪੇ ਹੁੰਦੀ ਹੈ। ਉਸ ਤੋਂ ਇਲਾਵਾ ਹਿਡਨ ਸਾਡਾ ਕੋਈ ਚਾਰਜਸ ਨਹੀਂ, ਸਾਡਾ ਕੋਈ ਖਰਚਾ ਨਹੀਂ, ਐਕਸਟਰਾ ਸਕੂਲ ਦੀ ਕੋਈ ਫੀਸ ਨਹੀਂ। ਤੇ ਤੁਸੀਂ ਜੋ ਵੀ ਅਸੀਂ ਫੀਸਸ ਲਵਾਂਗੇ ਉਹ ਤੁਹਾਨੂੰ ਪਹਿਲਾਂ ਹੀ ਕਲੀਅਰ ਕਰਕੇ ਫਿਰ ਹੀ ਆਪਾਂ ਕਰਦੇ। ਜਿਵੇਂ ਕਈ ਕਹਿ ਦਿੰਦੇ ਨੇ ਕੋਈ ਹਿਡਨ ਚਾਰਜਸ ਹੁੰਦੇ ਨੇ, ਤੁਹਾਡੇ ਕੋਈ ਹਿਡਨ ਚਾਰਜਸ ਤਾਂ ਨਹੀਂ ਹੈਗੇ? ਕੋਈ ਸਾਡੇ ਹਿਡਨ ਚਾਰਜਸ ਨਹੀਂ ਹੈਗੇ। ਅਸੀਂ ਜੋ ਕਾਉਂਸਲਿੰਗ ਦੇ ਵਿੱਚ ਤੁਹਾਨੂੰ ਦੱਸਦੇ ਆ, ਸੇਮ ਉਹੀ ਅਸੀਂ ਫੀਸ ਤੁਹਾਡੇ ਤੋਂ ਐਂਡ ਤੱਕ ਲੈਂਦੇ ਹਾਂ।
ਮੈਮ ਜਿਹੜੀ ਏਜ ਹੈ ਬੱਚੇ ਦੀ, ਏਜ ਕਿੰਨੀ ਹੋਣੀ ਚਾਹੀਦੀ ਹੈ, ਕਿੰਨੀ ਏਜ ਤੋਂ ਲੈ ਕੇ ਕਿੰਨੀ ਏਜ ਦੇ ਬੱਚੇ ਤੁਹਾਡੇ ਕੋਲੋਂ ਵੀਜ਼ਾ ਜਿਹੜਾ ਲਗਵਾ ਸਕਦੇ?
ਸਰ, ਪਹਿਲਾਂ ਤਾਂ 4 ਤੋਂ 17 ਸਾਲ ਤੱਕ ਦੇ ਬੱਚੇ ਹੀ ਜਾ ਸਕਦੇ ਸੀ, ਲੇਕਿਨ ਹੁਣ ਕੈਨੇਡੀਅਨ ਗਵਰਨਮੈਂਟ ਨੇ 3 ਤੋਂ 18 ਸਾਲ ਤੱਕ ਦੇ ਬੱਚਿਆਂ ਦਾ ਸਕੂਲਿੰਗ ਵੀਜ਼ਾ ਕਰ ਦਿੱਤਾ ਹੈ ਇਸ਼ੂ।
ਤੇ ਉਹਦੇ ਵਿੱਚ ਕੋਈ ਸਟੱਡੀ ਦਾ ਵੀ ਇਸ਼ੂ ਹੁੰਦਾ ਕਿ ਉਹ ਇੰਨੀ ਇਹ ਵਾਲੀ ਕਲਾਸ ਦੇ ਵਿੱਚ ਪੜ੍ਹਦਾ ਹੋਣਾ ਚਾਹੀਦਾ ਬੱਚਾ, ਜਾਂ ਕੋਈ ਨਹੀਂ ਇਸ਼ੂ ਹੁੰਦਾ ਵੀ ਕਲਾਸ ਦਾ ਕੋਈ ਇਸ਼ੂ ਨਹੀਂ ਹੈ?
ਜੀ ਨਹੀਂ, ਕਲਾਸ ਦਾ ਹੁੰਦਾ ਕਿ ਅਗਰ ਬੱਚਾ ਜਿਹੜੀ ਕਲਾਸ ਇੱਥੇ ਕਰ ਰਿਹਾ, ਫੋਰ ਐਗਜ਼ਾਮਪਲ ਬੱਚਾ ਇੱਥੇ ਪਲੱਸ 2 ਕਰ, ਸੌਰੀ, 10th ਕਰ ਰਿਹਾ ਤੇ ਉੱਥੇ 11th class ਵਿੱਚ ਜਾਏਗਾ, ਜਿਹੜੀ ਕਲਾਸ ਕਰਦਾ ਉਸ ਤੋਂ ਨੈਕਸਟ ਕਲਾਸ ਵਿੱਚ ਬੱਚਾ ਉੱਥੇ ਐਡਮਿਸ਼ਨ ਲੈਂਦਾ ਹੈ ਜੀ। ਉਹ ਬੱਚੇ ਦੀ ਜਿਹੜੀ ਲਾਸਟ ਈਅਰ ਦਾ ਰਿਪੋਰਟ ਕਾਰਡ ਹੁੰਦਾ ਉਹ ਜ਼ਰੂਰ ਲੱਗਦਾ ਹੈ।
ਅਕਸਰ ਮੈਮ ਆਪਾਂ ਦੇਖਦੇ ਹਾਂ, ਚਲੋ ਤੁਸੀਂ ਦੱਸਿਆ ਜਿਵੇਂ ਚਲੋ ਜੇ ਬੱਚਾ 9th ਦੇ ਵਿੱਚ ਹੈ, 10th ਦੇ ਵਿੱਚ ਹੈ, ਉਹ ਆਪਣੀ ਹੋਸ਼ ਦੇ ਵਿੱਚ ਹੁੰਦਾ, ਉਹ ਆਪਣੇ ਆਪ ਨੂੰ ਸੰਭਾਲ ਸਕਦਾ, ਪਰ ਛੋਟੇ ਜਿਹੜੇ ਬੱਚੇ ਨੇ ਉਹ ਆਪਣੇ ਆਪ ਨੂੰ ਨਹੀਂ ਸੰਭਾਲ ਸਕਦੇ, ਉਹਨਾਂ ਨੂੰ ਮਦਰ ਫਾਦਰ ਦੀ ਜ਼ਰੂਰਤ ਹੁੰਦੀ ਹੈ, ਨੀਡ ਹੁੰਦੀ ਹੈ, ਤੇ ਉਹਨਾਂ ਦੇ ਨਾਲ ਹੀ ਮਦਰ ਫਾਦਰ ਦਾ ਲੱਗਦਾ ਜਾਂ ਜਿਹੜੇ 9th 10th ਦੇ ਵਿੱਚ ਹੋਣਗੇ ਉਹਨਾਂ ਦੇ ਵੀ ਨਾਲ ਮਦਰ ਫਾਦਰ ਦਾ ਵੀਜ਼ਾ ਲਗਵਾ ਕੇ ਦਿੰਦੇ?
ਜਦੋਂ ਤੱਕ ਬੱਚਾ 18 ਏਜ ਦਾ ਕੰਪਲੀਟ ਨਹੀਂ ਹੋ ਜਾਂਦਾ, ਉਦੋਂ ਤੱਕ ਪੇਰੈਂਟਸ ਦਾ ਜਾਣਾ ਕੰਪਲਸਰੀ ਹੁੰਦਾ ਹੈ, because ਤੁਹਾਨੂੰ ਏਅਰਪੋਰਟ ਤੋਂ ਜਾਣ ਹੀ ਨਹੀਂ ਦੇਗੀ ਬੱਚੇ ਨੂੰ, ਮਾਈਨਰ ਚਾਈਲਡ ਨੂੰ ਨਹੀਂ ਜਾਣ ਦਿੰਦੀ। ਸੋ ਕਿਸੇ ਸਿੰਗਲ ਗਾਰਡੀਅਨ ਦਾ ਜਾਣਾ ਕੰਪਲਸਰੀ ਹੈ, ਚਾਹੇ ਕੋਈ ਇੱਕ ਪੇਰੈਂਟ ਚਲ ਜੇ ਬੱਚੇ ਦੇ ਨਾਲ, ਭਾਵੇਂ ਫਾਦਰ ਚਲ ਜਾਣ ਜਾਂ ਫਿਰ ਉਹਨਾਂ ਦੀ ਆਪਸ਼ਨਲ ਹੈ ਕਿ ਉਹਨਾਂ ਦੇ ਮਦਰ ਜਾਣਾ ਚਾਹੁੰਦੇ ਨੇ, ਮਦਰ ਚਲੇ ਜਾਣ, ਲੇਕਿਨ ਕਿਸੇ ਸਿੰਗਲ ਪੇਰੈਂਟ ਦਾ ਜਾਣਾ ਕੰਪਲਸਰੀ ਹੈ।
ਤੇ ਉੱਥੇ ਰਹਿ ਕੇ ਜਿਵੇਂ ਉਹ ਚਲੇ ਜਾਂਦੇ ਨੇ, ਦੋਨੋਂ ਮਦਰ ਫਾਦਰ ਚਲੇ ਜਾਂਦੇ ਨੇ, ਉਹਨਾਂ ਦੇ ਵਿੱਚੋਂ ਇੱਕ ਜਣੇ ਨੇ ਵਾਪਿਸ ਆਉਣਾ ਹੋਵੇ ਤਾਂ ਉਹ ਆ ਸਕਦਾ ਦੁਬਾਰਾ ਜਾਂ ਨਹੀਂ, ਉੱਥੇ ਹੀ ਰਹਿਣਾ ਜ਼ਰੂਰੀ ਹੈ ਉਹਨਾਂ ਦੇ ਲਈ?
ਨਹੀਂ, ਕੰਪਲਸਰੀ ਨਹੀਂ ਹੈਗਾ। ਤੁਹਾਡਾ ਮਲਟੀਪਲ ਵੀਜ਼ਾ ਹੈ, ਤੁਸੀਂ ਐਨੀ ਟਾਈਮ ਆ ਜਾ ਸਕਦੇ ਹੋ, ਉੱਥੇ ਆਪਣੀ ਮਰਜ਼ੀ ਨਾਲ ਵਰਕ ਕਰ ਸਕਦੇ ਹੋ। ਇਹਦੇ 'ਚ ਕੋਈ ਹੈਗਾ ਨਹੀਂ ਕਿ ਤੁਸੀਂ ਉੱਥੇ ਹੀ ਰਹਿਣਾ। 2 ਸਾਲ ਦਾ ਤੁਹਾਨੂੰ ਇੱਥੋਂ ਅਗਰ ਵੀਜ਼ਾ ਲੱਗ ਰਿਹਾ, 10 ਸਾਲ ਦਾ ਵੀਜ਼ਾ ਲੱਗ ਰਿਹਾ, ਤੇ ਤੁਸੀਂ ਮਲਟੀਪਲ ਵੀਜ਼ਾ ਆ ਜਾ ਸਕਦੇ ਹੋ ਆਪਣੀ ਮਰਜ਼ੀ ਦੇ ਨਾਲ।
ਮੈਮ, ਅਕਸਰ ਆਪਾਂ ਦੇਖ ਰਹੇ ਹਾਂ ਅੱਜ ਕੱਲ ਇਮੀਗ੍ਰੇਸ਼ਨ ਦੇ ਨਾਮ ਤੇ, ਕੰਸਲਟੈਂਟ ਦੇ ਨਾਮ ਤੇ ਫਰੋਡ ਬਹੁਤ ਹੋ ਰਿਹਾ ਹੈ। ਜ਼ਿਆਦਾਤਰ ਲੋਕ ਉਹਨਾਂ ਦੇ ਫਰੋਡ ਏਜੰਟਾਂ ਦੇ ਝਾਂਸੇ ਦੇ ਵਿੱਚ ਆ ਜਾਂਦੇ ਨੇ। ਉਹ ਕਰਦੇ ਕੁਝ ਹੋਰ ਨੇ, ਦਿਖਾਇਆ ਕੁਝ ਹੋਰ ਜਾਂਦਾ ਹੈ, ਪਰ ਜਦ ਫਾਈਲਿੰਗ ਹੁੰਦੀ ਹੈ ਉਦੋਂ ਵੀ ਉਹਨਾਂ ਨੂੰ ਫੈਮਿਲੀ ਨੂੰ ਸਾਹਮਣੇ ਬਿਠਾ ਕੇ ਜਾਂ ਬੱਚਿਆਂ ਨੂੰ ਸਾਹਮਣੇ ਬਿਠਾ ਕੇ ਦਿਖਾਇਆ ਨਹੀਂ ਜਾਂਦਾ ਕਿ ਕਿਹੜੀ ਕਿਹੜੀ ਫਾਈਲ ਦੇ ਵਿੱਚ ਅਸੀਂ ਡਾਕੂਮੈਂਟਸ ਕਰਨੇ। ਕੀ ਤੁਹਾਡੇ Kingdom Consultant ਤੇ ਅਜਿਹਾ ਕੁਝ ਹੈਗਾ?
ਨਹੀਂ ਸਰ, ਆਪਾਂ ਪਹਿਲਾਂ ਹੀ ਕਲਾਇੰਟ ਨੂੰ, ਅਗਰ ਕੋਈ ਕਲਾਇੰਟ ਕਹਿੰਦਾ ਹੈ ਕਿ ਅਸੀਂ ਫਾਈਲਿੰਗ ਦੇਖਣੀ ਹੈ, ਅਸੀਂ ਆਪਣੀ ਫਾਈਲਿੰਗ ਚੈੱਕ ਕਰਨੀ ਹੈ, ਅਸੀਂ ਜ਼ਰੂਰ ਦਿਖਾਉਂਦੇ ਹਾਂ, ਇੱਦਾਂ ਦੀ ਗੱਲ ਨਹੀਂ। ਅਗਰ ਉਹ ਕਹਿੰਦੇ ਨੇ ਅਸੀਂ ਸੀ ਰਿਪੋਰਟ ਚੈੱਕ ਕਰਨੀ, ਆਪਾਂ ਆਫ ਕੋਰਸ ਜੋ ਅਸੀਂ ਬਣਾਈ ਹੁੰਦੀ ਅਸੀਂ ਉਹਨਾਂ ਨੂੰ ਦਿਖਾਉਂਦੇ ਹਾਂ। ਕਈ ਕਲਾਇੰਟ ਸਾਨੂੰ ਕਹਿ ਦਿੰਦੇ ਨੇ ਕਿ ਹਾਂ ਵੀ ਤੁਸੀਂ ਸਟੇਟਮੈਂਟ ਆਫ ਪਰਪਸ ਦਿਖਾਓ, SOP ਦਿਖਾਓ, ਹੈ ਨਾ। ਆਪਾਂ A to Z ਕੋਈ ਆਪਾਂ ਹਿਡਨ ਨਹੀਂ ਰੱਖਦੇ, ਸਾਰੀ ਚੀਜ਼ A to Z ਦਿਖਾਉਂਦੇ ਹਾਂ। ਨਾਲੇ ਫਰਾਡ ਵਾਲਾ ਤਾਂ ਦੇਖੋ, ਸਾਡਾ ਜਿਹੜਾ Kingdom Consultant ਆਫਿਸ ਹੈ, ਲਾਇਸੈਂਸ ਹੋਲਡਰ ਹੈ, ਪੰਜਾਬ ਗਵਰਨਮੈਂਟ ਆਫ ਅਪਰੂਵਡ ਹੈ, ਔਰ ਜਿਹੜਾ ਅਸੀਂ ਸਕੂਲ ਡੀਲ ਕਰਦੇ ਹਾਂ ਉਹ ਵੀ ਮਿਨਿਸਟਰੀ ਆਫ ਐਜੂਕੇਸ਼ਨ ਤੋਂ ਅਪਰੂਵਡ ਹੈ। ਸੋ ਇਸ ਕਰਕੇ ਆਪਾਂ ਫਰਾਡ ਤਾਂ ਨਹੀਂ ਕਰ ਸਕਦੇ, because ਤੁਹਾਨੂੰ ਵੀ ਪਤਾ ਲਾਇਸੈਂਸ ਬੜੀ ਮੁਸ਼ਕਲ ਨਾਲ ਬਣਦਾ ਹੈ। ਸੋ ਉਹ ਤਾਂ ਝੱਟ ਕੈਂਸਲ ਹੋ ਜਾਣਾ ਅਗਰ ਕੋਈ ਫਰਾਡ ਵਾਲਾ ਸੀਨ ਹੋਵੇ ਤਾਂ।
ਤੇ ਮੈਮ, ਜਿਵੇਂ ਸਕੂਲਿੰਗ ਬੱਚਾ ਕਰਦਾ, ਜਿਵੇਂ ਕਿਸੇ ਅਜਿਹਾ ਇਦਾਂ ਦਾ ਵੀ ਕੁਝ ਹੈ ਕਿ ਉਹ ਗਵਰਨਮੈਂਟ ਸਕੂਲ 'ਚ ਪੜ੍ਹ ਰਿਹਾ ਜਾਂ ਪ੍ਰਾਈਵੇਟ ਸਕੂਲ ਦੇ ਵਿੱਚ ਪੜ੍ਹ ਰਿਹਾ, ਅਜਿਹਾ ਵੀ ਕੁਝ ਹੋਣਾ ਲਾਜ਼ਮੀ ਹੈ ਜਾਂ ਨਹੀਂ?
ਨਹੀਂ, ਇਹਦੇ 'ਚ ਕੰਪਲਸਰੀ ਹੈ। ਅਗਰ ਤੁਸੀਂ ਬੱਚਾ ਨਾਰਮਲ ਪ੍ਰਾਈਵੇਟ ਸਕੂਲ ਦੇ ਵਿੱਚ ਨਹੀਂ ਪੜ੍ਹ ਰਿਹਾ, ਸਰਕਾਰੀ ਸਕੂਲ 'ਚ ਪੜ੍ਹ ਰਿਹਾ, ਤਾਂ ਵੀ ਕੋਈ ਪ੍ਰੋਬਲਮ ਨਹੀਂ, ਕਿਉਂਕਿ ਬੱਚੇ ਦੀ ਪਰਸੈਂਟੇਜ ਜਿਹੜੀ ਹੈ ਉਹ ਇੱਥੋਂ ਮੈਟਰ ਨਹੀਂ ਕਰਦੀ। ਬੱਚਾ ਉੱਥੇ ਜਾ ਕੇ ਕੀ ਪੜ੍ਹਦਾ ਹੈ, ਕੀ ਮਾਰਕਸ ਲੈਂਦਾ ਹੈ, ਉਹ ਮੈਟਰ ਕਰਦੇ ਨੇ, because ਉੱਥੇ ਬੱਚੇ ਨੂੰ ਸਕਾਲਰਸ਼ਿਪ ਪ੍ਰੋਵਾਈਡ ਹੁੰਦੀ ਹੈ। ਅਗਰ ਉੱਥੇ ਬੱਚਾ ਵਧੀਆ ਮਾਰਕਸ ਲੈ ਰਿਹਾ ਹੈ, ਵਧੀਆ ਪੜ੍ਹ ਰਿਹਾ ਹੈ, ਤਾਂ then ਫਿਰ ਉਹਨੂੰ ਉੱਥੇ ਸਕਾਲਰਸ਼ਿਪ ਪ੍ਰੋਵਾਈਡ ਹੁੰਦੀ ਹੈ।
ਪ੍ਰੋਸੈਸ ਕਿੰਨੇ ਟਾਈਮ ਦਾ ਮੈਮ, ਪੂਰਾ ਫਾਈਲਿੰਗ ਦਾ ਪ੍ਰੋਸੈਸ ਤੇ ਫਾਈਲਿੰਗ ਤੋਂ ਲੈ ਕੇ, ਸਟਾਰਟਿੰਗ ਤੋਂ ਲੈ ਕੇ ਵੀਜ਼ੇ ਤੱਕ ਦਾ ਪ੍ਰੋਸੈਸ ਕਿੰਨਾ ਟਾਈਮ ਹੈ?
ਤੁਸੀਂ ਮੰਨ ਕੇ ਚੱਲੋ 2 ਮੰਥ ਲੱਗ ਜਾਂਦੇ ਨੇ, 2 ਮਹੀਨੇ ਦਾ ਪ੍ਰੋਸੈਸ ਟੋਟਲ ਹੈਗਾ ਜੀ, 2 ਤੋਂ 2.5 ਮੰਥ ਲੱਗ ਜਾਂਦੇ ਨੇ।
ਜਿਹੜੇ ਲੋਕ ਹਜੇ ਵੀ ਜਾਂ ਕੋਈ ਫੈਮਿਲੀ ਉਹ ਜਿਹੜੇ ਵੀ ਇਸ ਵੀਡੀਓ ਨੂੰ ਦੇਖ ਰਹੇ ਨੇ, ਉਹ ਹਜੇ ਵੀ ਕਈ ਅਜਿਹੇ ਏਜੰਟਾਂ ਦੇ ਧੱਕੇ ਚੜ ਜਾਂਦੇ ਨੇ। ਅਕਸਰ ਕਹਿ ਦਿੱਤਾ ਜਾਂਦਾ ਕਿ ਫਲਾਣੇ ਏਜੰਟ ਨੇ ਮੇਰੇ ਨਾਲ ਠੱਗੀ ਮਾਰ ਲਈ, ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ। ਉਹਨਾਂ ਬੱਚਿਆਂ ਨੂੰ, ਉਹਨਾਂ ਪੇਰੈਂਟਸ ਨੂੰ ਤੁਸੀਂ ਕੀ ਅਪੀਲ ਕਰੋਗੇ?
ਦੇਖੋ, ਮੈਂ ਜ਼ਰੂਰ ਕਹਿਣਾ ਚਾਹਾਂਗੀ ਕਿ ਤੁਸੀਂ ਕਿਸੇ ਵੀ ਏਜੰਟ ਤੋਂ ਜਾਣ ਤੋਂ ਸਭ ਤੋਂ ਪਹਿਲਾਂ ਤੁਸੀਂ ਜ਼ਰੂਰ ਦੇਖੋ ਕਿ ਹਾਂ ਵੀ ਆਫਿਸ ਜਿਹੜਾ ਹੈ ਲਾਇਸੈਂਸ ਹੋਲਡਰ ਹੈਗਾ ਹੈ, ਗਵਰਨਮੈਂਟ ਅਪਰੂਵਡ ਹੈ, ਹੈ ਨਾ। ਤੁਸੀਂ ਉੱਥੇ ਜਾ ਰਹੇ ਹੋ, ਡਾਕੂਮੈਂਟਸ ਆਪਣੇ ਬੱਚੇ ਦੇ ਦੇ ਰਹੇ ਹੋ, ਕਿ ਉਹ office Punjab government of approved ਹੈ, ਫਿਰ ਹੀ ਤੁਸੀਂ ਆਪਣੀ ਫਾਈਲਿੰਗ ਸਟਾਰਟ ਕਰਵਾਓ। ਜਦੋਂ ਸਾਡੇ ਕੋਲ ਵੀ ਆਉਂਗੇ ਤੇ ਅਸੀਂ ਵੀ ਤੁਹਾਨੂੰ ਆਪਣਾ, ਤੁਸੀਂ ਜਦੋਂ ਆਉਣਾ ਆਫਿਸ ਸਾਡਾ ਦੇਖੋਗੇ, ਸਾਡਾ ਲਾਇਸੈਂਸ ਦੇਖੋਗੇ, ਫਿਰ ਹੀ ਤੁਸੀਂ ਵੀ ਬਲੀਵ ਕਰੋਗੇ। ਸੋ ਇਸ ਕਰਕੇ ਆਪਾਂ ਜ਼ਰੂਰ ਗਾਈਡ ਕਰਦੇ ਹਾਂ ਕਿ ਸਭ ਤੋਂ ਪਹਿਲਾਂ ਜਦੋਂ ਵੀ ਤੁਸੀਂ ਸਾਡੇ ਆਫਿਸ ਆਉਣਾ ਹੈ, ਸਾਨੂੰ ਮਿਲਣਾ ਹੈ, ਵਿਜ਼ਿਟ ਕਰਨਾ ਹੈ, ਸਾਡਾ ਆਫਿਸ ਦਾ ਲਾਇਸੈਂਸ ਵੀ ਦੇਖੋ, then ਸਾਨੂੰ ਮਿਲੋ ਆਣ ਕੇ।
ਮੈਮ, ਜੇ ਕਿਸੇ ਨੇ ਤੁਹਾਡੇ ਤੋਂ ਕੋਈ ਸਲਾਹ ਲੈਣੀ ਹੈ, ਕਾਉਂਸਲਿੰਗ ਕਰਨੀ ਹੈ, ਕਿਸੇ ਨੇ ਬਾਹਰ ਦੇ ਲਈ ਫਾਈਲਿੰਗ ਕਰਵਾਉਣੀ ਹੈ, ਤਾਂ ਉਹ ਕਿਹੜੀ ਜਗ੍ਹਾ ਦੇ ਉੱਤੇ ਜਲੰਧਰ ਤੁਹਾਡੇ ਨਾਲ ਸੰਪਰਕ ਕਰ ਸਕਦੇ ਨੇ, ਮਿਲ ਸਕਦੇ ਨੇ?
ਸਰ, ਸਾਡਾ ਆਫਿਸ ਬੱਸ ਸਟੈਂਡ ਤੋਂ, ਜਲੰਧਰ ਬੱਸ ਸਟੈਂਡ ਤੋਂ ਗੜਾ ਰੋਡ, ਛੋਟੀ ਬਾਰਾਦਰੀ, ਫੇਜ਼ 2 ਦੇ ਵਿੱਚ ਆਫਿਸ ਹੈ, ਬਿਲਕੁਲ ਤਾਜ ਮਾਰਕੀਟ ਦੇ ਆਪੋਜ਼ਿਟ, ਬੀਬਾ ਸ਼ੋਰੂਮ ਦੇ ਬਿਲਕੁਲ ਸੈਕੰਡ ਫਲੋਰ ਤੇ ਸਾਡਾ ਆਫਿਸ ਹੈ ਤੇ ਸਾਡੇ ਦਿੱਤੇ ਨੰਬਰਸ ਵੀ ਫਲੈਸ਼ ਹੋ ਰਹੇ ਹੋਣੇ, ਤੁਸੀਂ ਉਹਨਾਂ ਤੇ ਕੰਟੈਕਟ ਤੇ ਸੰਪਰਕ ਕਰ ਸਕਦੇ ਹੋ।
ਤਾਂ thank you ma'am, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਸਮਾਂ ਦਿੱਤਾ ਸਾਨੂੰ।
ਜ਼ਰੂਰ ਸਰ।
ਤਾਂ ਬਿਲਕੁਲ ਅਸੀਂ ਗੱਲਬਾਤ ਕੀਤੀ ਹੈ ਆਰਤੀ ਮੈਮ ਉਹਨਾਂ ਦੇ ਨਾਲ। ਜੇ ਤੁਸੀਂ ਵੀ ਚਾਹੁੰਦੇ ਹੋ ਕੈਨੇਡਾ ਜਾਣਾ, ਜੇ ਤੁਸੀਂ ਵੀ ਆਪਣੇ ਬੱਚੇ ਦੇ ਨਾਲ ਪੂਰੀ ਫੈਮਿਲੀ ਕੈਨੇਡਾ ਜਾਣਾ ਚਾਹੁੰਦੀ ਹੈ, ਤਾਂ ਤੁਸੀਂ ਇੱਕ ਵਾਰ Kingdom Consultant Jalandhar ਦੇ ਵਿੱਚ ਜ਼ਰੂਰ ਪਹੁੰਚੋ, ਇਹਨਾਂ ਦੇ ਦਫ਼ਤਰ ਵਿਜ਼ਿਟ ਕਰੋ। ਜੇ ਇਹਨਾਂ ਦੇ ਦਫ਼ਤਰ ਦੇ ਐਡਰੈਸ ਦੀ ਗੱਲ ਕਰੀਏ, ਬੱਸ ਸਟੈਂਡ ਤੋਂ ਬਿਲਕੁਲ ਨਜ਼ਦੀਕ ਛੋਟੀ ਬਾਰਾਦਾਰੀ ਪੈਂਦੀ ਹੈ ਫੇਜ਼ 2 ਦੇ ਵਿੱਚ, ਜਿੱਥੇ ਤੁਸੀਂ ਆਰਤੀ ਮੈਮ ਉਹਨਾਂ ਨੂੰ ਮਿਲ ਸਕਦੇ ਹੋ ਜਾਂ ਰਮਨ ਮੈਮ ਵੀ ਨੇ ਉਰੇ, ਉਹਨਾਂ ਨਾਲ ਵੀ ਤੁਸੀਂ ਸੰਪਰਕ ਕਰ ਸਕਦੇ ਹੋ। ਤੁਸੀਂ ਆਪਣੇ ਛੋਟੇ ਬੱਚੇ ਦਾ ਵੀਜ਼ਾ ਲਗਵਾ ਸਕਦੇ ਹੋ, ਬੱਚੇ ਦੇ ਨਾਲ ਨਾਲ ਉਹਨਾਂ ਦੇ ਮਾਤਾ-ਪਿਤਾ ਵੀ ਕੈਨੇਡਾ ਜਾ ਸਕਦੇ ਨੇ ਬਹੁਤ ਘੱਟ ਖਰਚੇ ਦੇ ਵਿੱਚ। ਤਾਂ ਦੇਰ ਕਿਸ ਗੱਲ ਦੀ, ਤੁਸੀਂ ਜਲਦੀ Kingdom Consultant Jalandhar ਦੇ ਵਿੱਚ ਪਹੁੰਚੋ। ਇਹਨਾਂ ਦੇ ਨੰਬਰ ਵਾਰ-ਵਾਰ ਸਕਰੀਨ ਦੇ ਉੱਤੇ ਫਲੈਸ਼ ਹੋ ਰਹੇ ਨੇ। ਧੰਨਵਾਦ।